ਮੇਰਾ ਨਾਮ ਭੁੱਲ ਗਿਆ।
ਨਾ ਭੁੱਲ ਉਹ ਭੁੱਲ ਗਿਆ।
ਮੇਰਾ ਨਾਮ ਤਮੰਨਾ ਹੈ।
ਤਮੰਨਾ।
ਤਮੰਨਾ। ਇਹ ਆ ਮੁੰਡਾ ਖੜਾ, ਇਹ ਕੌਣ ਆ?
ਕਿਹੜਾ ਜੀ?
ਆ ਕੌਣ ਹੈ?
ਇਹ ਪੜਦਾ ਪਾ ਹਾਂ,
ਪੜਤ ਨਹੀਂ ਗਾ।
ਸੁਲਤਾਨ।
ਸੁਲਤਾਨ ਦਾ। ਹੈਂ?
ਦੀਦੀ ਨੂੰ ਨਹੀਂ ਫੋਨ ਕਰਾਇਆ
ਦੀਦੀ ਨੂੰ ਫੋਨ ਕਰਾਇਆ ਤੈਨੇ?
ਹੁਣ ਪਤਾ ਕਰਾ, ਮੈਂ ਚੇਤਾ ਭੁੱਲ ਗਿਆ।
ਤੇ ਤੈਨੂੰ ਸਾਡਾ ਨੰਬਰ ਨਹੀਂ ਸੀ ਪਤਾ? ਸਾਨੂੰ ਇਹ ਕਹਿ ਨਹੀਂ ਸਕਦਾ, ਸਾਡੀਆਂ ਉੱਥੇ ਕੁੜੀਆਂ ਵੀ ਹੈਗੀਆਂ ਉੱਥੇ ਦੱਸ।
ਤੂੰ ਮੇਰਾ ਤਾਂ ਦੱਸ ਦਿੰਦਾ, ਮੇਰੇ ਵਾਲੇ ਦੱਸ ਦਿੰਦਾ, ਮੈਂ ਤੈਨੂੰ ਆ ਕੇ ਲੈ ਜਾਣਾ ਸੀ।
ਬੋਲ।
ਇੱਕੋ ਸੀ ਵੱਡੀ ਯਾਦ, ਵੱਡੀ ਸੀ ਯਾਦ, ਤੈਨੂੰ ਹੋਰ ਕੋਈ ਵੀ ਨਹੀਂ ਸੀ ਯਾਦ।
ਹਾਂ, ਦੱਸਦਾ ਕਿ
ਤੇ ਪਤਾ ਤਾਂ ਸੀ ਕਿ ਮੈਂ ਰੱਬ ਦਾ ਨੰਬਰ ਦਾ ਤੈਨੂੰ ਤਾਂ ਮੁੱਖ ਜ਼ਬਾਨੀ ਯਾਦ ਸੀ। ਤੂੰ ਇੱਕ ਵਾਰੀ ਮੈਨੂੰ ਫੋਨ ਤਾਂ ਕਰਦਾ।
ਜਦੋਂ ਬਾਬਾ ਜੀ ਕਾ ਪੈ
ਅਸੀਂ ਸਵੇਰ ਦੀ ਆਈ ਨਹੀਂ ਇਸ ਤੇ ਸਾਨੂੰ ਜਦੋਂ ਵੀਡੀਓ ਆਈ ਨਾ ਤੇ ਉਦੋਂ ਅਸੀਂ ਫੋਨ ਕੀਤਾ।
ਕਿੱਦਣ ਪਤਾ ਲੱਗਿਆ ਤੁਸੀਂ ਕਿੱਦਣ ਦੇਖੀ ਵੀਡੀਓ?
ਜਿੱਦਣ ਤੁਹਾਡੀ ਪਤਾ ਨਹੀਂ ਕਦ ਦੀ ਵੀਡੀਓ ਆਈ ਦੀ ਨਹੀਂ, ਇਹ ਨਹੀਂ ਪਤਾ ਸਾਨੂੰ ਕਦ ਦੀ ਪਾਈ ਦੀ ਨਾ, ਪਰ ਇੱਥੋਂ ਮੈਨੂੰ ਪੰਜਾਬ ਚੋਂ ਭੇਜੀ ਸੀ।
ਅਸੀਂ ਤੁਹਾਨੂੰ ਉਸ ਦਿਨ ਹੀ ਉਹ
ਜੋ ਮੇਰੀਆਂ ਵੱਡੀਆਂ ਮੇਰੀ ਮੇਰੀ
ਹੂੰ ਤੁਹਾਨੂੰ ਕਿੰਨੇ ਕੁ ਦਿਨ ਪਹਿਲਾਂ ਪਤਾ ਲੱਗਿਆ? ਦਸ ਕੁ ਦਿਨ, ਪੰਦਰਾਂ ਦਿਨ, ਮਹੀਨਾ?
ਹਾਂ, ਦਸ ਕੁ ਦਿਨ ਹੋਏ।
ਨਹੀਂ, ਜਿੱਦਣ ਤੁਹਾਡੀ ਪਤਾ ਨਹੀਂ ਹੋ ਗਿਆ, ਜਿੱਦਣ ਮੈਂ ਭਾਜੀ ਇਹਨਾਂ ਨੂੰ ਫੋਨ ਕੀਤਾ ਹੋਣਾ ਨਾ, ਰਾਤੀ ਗਿਆਰਾਂ ਵਜੇ ਕੀਤਾ ਸੀ ਫੋਨ, ਇਹਨਾਂ ਨੇ ਚੁੱਕਿਆ ਨਹੀਂ।
ਹੂੰ
ਫਿਰ ਮੈਂ ਸਵੇਰੇ ਕੀਤਾ, ਫਿਰ ਇਹਨਾਂ ਨੇ ਸਾਰਾ ਪ੍ਰੂਫ ਮੰਗਿਆ, ਪਾਪੇ ਦੀ ਫੋਟੋ ਮੰਗੀ, ਸਾਡੀਆਂ ਫੋਟੋ ਮੰਗੀ, ਫਿਰ ਮੈंने ਇਹਨਾਂ ਨੂੰ ਭੇਜਤੀ ਸੀ।
ਹੂੰ ਸਾਡੇ ਕੋਲ ਢਾਈ ਮਹੀਨੇ ਹੋਏ ਕਰੀਬ ਇਹਨਾਂ ਨੂੰ ਆਇਆਂ ਨੂੰ, ਦੋ ਢਾਈ ਮਹੀਨੇ।
ਹਾਂਜੀ, ਤੁਸੀਂ ਦੱਸਿਆ ਫੋਨ ਵੀਡੀਓ 'ਚ ਬੋਲ ਰਹੇ ਨੇ।
ਹਾਂ, ਤੇ ਭੈਣੇ ਮਤਲਬ ਤੁਹਾਡੇ ਕੋਲੇ ਘੱਟ ਜਾਂਦੇ ਸੀਗੇ ਫਿਰ?
ਨਹੀਂ, ਸਾਡੇ ਕੋਲ ਨਹੀਂ ਜ਼ਿਆਦਾ ਆਉਂਦੇ ਸੀ, ਘੱਟ ਹੀ ਵੱਧ ਆਉਂਦੇ। ਜਦ ਮੇਰੀ ਮੰਮੀ ਆਉਂਦੇ ਸੀ ਨਾ ਤਦ ਆਉਂਦੇ ਸੀ, ਤਦ ਘੱਟ ਹੀ ਆਉਂਦੇ। ਜਦ ਇਹਨਾਂ ਨੂੰ ਫੋਨ ਕਰਨਾ, ਪਾਪਾ ਸਾਡੇ ਕੋਲ ਆਇਆ। ਮੇਰੇ ਵੱਡੇ ਛੋਟੇ ਬੇਟੇ ਦਾ ਵਿਆਹ ਵੀ ਕੀਤਾ ਤਾਂ ਵੀ ਇਹਨਾਂ ਨੂੰ ਬੁਲਾਉਂਦੀ ਨਹੀਂ। ਪਾਪਾ ਮੈਂ ਕੁਛ ਟਾਈਮ ਠੀਕ ਸੀ, ਮੈਂ ਬੁਲਾਉਂਦੀ ਨਹੀਂ ਤਾਂ ਵੀ ਨਹੀਂ ਆਏ।
ਬਸ ਇਹਨਾਂ ਦੀ ਸ਼ਰਾਬ ਜ਼ਿਆਦਾ ਪੀਂਦੇ ਸੀ?
ਇਹਨਾਂ ਸ਼ਰਾਬ ਸ਼ਰੂਬ ਕਮ ਪੀਂਦੇ, ਸ਼ਰਾਬ ਜ਼ਿਆਦਾ ਨਹੀਂ, ਜਾਂ ਦੋ ਪੈਗ ਇਤਨੇ ਤੋਂ ਜ਼ਿਆਦਾ ਨਹੀਂ ਪੀਂਦੇ ਸੀ।
ਸ਼ਰਾਬ ਨਹੀਂ ਸੀ ਪੀਂਦੇ।
ਹੂੰ
ਬਾਕੀ ਕੁਛ ਨਹੀਂ, ਸਿਰਫ ਇੱਕ ਬੀੜੀ ਦਾ ਤੇ ਬਾਕੀ ਹੋਰ ਕਿਸੇ ਚੀਜ਼ ਦਾ ਨਸ਼ਾ ਨਹੀਂ ਸੀ ਇਹਨਾਂ ਨੂੰ।
ਮਿਊਜ਼ਿਕ ਦੇ ਵਿੱਚ ਹੀ ਸਾਰਾ ਦਿਨ ਕੰਮ, ਉਹ- ਉਹਨਾਂ ਕੰਮਾਂ 'ਚ ਤੁਰੇ ਫਿਰਦੇ ਸੀ।
ਹਾਂਜੀ ਹਾਂਜੀ ਹਾਂਜੀ।
ਰਮੇਸ਼ ਰਮੇਸ਼ ਸ਼ਰਮਾ ਜੀ ਨੂੰ ਅਸੀਂ ਧਰਮਕੋਟ ਤੋਂ ਨਹਿਰ ਦੇ ਕਿਨਾਰੇ ਤੋਂ ਲੈ ਕੇ ਆਏ ਸੀ ਇੱਕ ਝੁੱਗੀ 'ਚ ਪਿਆਂ ਨੂੰ, ਪੰਦਰਾਂ ਗਿਆਰਾਂ ਵੀਹ ਸੌ ਚੌਵੀ ਨੂੰ, ਤੇ ਅਸ਼ਵਨੀ ਜੀ ਨੂੰ ਉਹਨਾਂ ਦੇ ਬ੍ਰਦਰ ਨੂੰ ਹੀ ਫਿਰ ਅਸੀਂ ਪੱਚੀ ਬਾਰਾਂ ਚੌਵੀ ਨੂੰ ਕਰੀਬ ਇੱਕ ਮਹੀਨੇ ਦੇ ਫਾਸਲੇ ਤੇ, ਸਵਾ ਮਹੀਨੇ ਦੇ ਫਾਸਲੇ ਤੇ ਲੈ ਕੇ ਆਏ ਸੀ। ਤੇ ਇਹ ਦੋਨੋਂ ਭਰਾ ਸਾਡੇ ਸੁਪਨਿਆਂ ਦੇ ਘਰ 'ਚ ਰਹਿੰਦੇ ਨੇ, ਸ਼ਰਮਾ ਬ੍ਰਦਰ ਨੇ, ਪੰਡਤਾਂ ਦੇ ਪਰਿਵਾਰ 'ਚੋਂ ਨੇ। ਅੱਜ ਸ਼ਰਮਾ ਜੀ ਦੀ, ਰਮੇਸ਼ ਸ਼ਰਮਾ ਜੀ ਦੀਆਂ ਬੇਟੀਆਂ ਦੋਨੋਂ ਤੇ ਇੱਕ ਉਹਨਾਂ ਦਾ ਪੋਤਾ ਤੇ ਇੱਕ ਦੋਹਤਾ ਉਹ ਮਿਲਣ ਆਏ ਨੇ। ਤੇ ਦੋਨੋਂ ਭਰਾ ਜਿਨ੍ਹਾਂ ਦਾ ਆਪਣਾ ਜੱਦੀ ਮੰਦਿਰ ਸੀ ਇੱਕ ਸੌ ਪੰਦਰਾਂ ਸੋਲਾਂ ਸਾਲ ਪੁਰਾਣਾ, ਜਿਨ੍ਹਾਂ ਦੇ ਪਿਤਾ ਜੀ ਬੜੇ ਚੰਗੇ ਪੰਡਤ ਸੀ, ਆਪ ਵੀ ਅਸ਼ਵਨੀ ਜੀ ਵੀ ਪੰਡਤ ਸੀ, ਮੰਦਿਰ ਚਲਾਉਂਦੇ ਸੀ, ਤੇ ਰਮੇਸ਼ ਜੀ ਇੱਕ ਮਿਊਜ਼ਿਕ ਦੇ ਵਿੱਚ ਬੜਾ ਮਹਾਰਤ ਹਾਸਲ ਸੀ ਇਹਨਾਂ ਨੂੰ, ਬੜੇ ਵੱਡੇ ਵੱਡੇ ਸਿੰਗਰਾਂ ਦੇ ਨਾਲ ਇਹਨਾਂ ਨੇ ਉਹ ਜਿਹੜਾ ਬਿਆਨੋ ਪਿਆਨੋ ਵਜਾਇਆ ਹੋਇਆ। ਅੱਜ।
ਫੋਨ ਕਰ ਦਿੰਦਾ, ਤੈਨੂੰ ਪਤਾ ਤਾਂ ਸੀ ਕਿ ਘਰ ਵਾਲੇ ਦਾ ਨੰਬਰ ਦਾ ਮੇਰੇ ਦਾ।
ਹਾਂ ਰਮੇਸ਼ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਆਪਣੇ ਬੇਟੀਆਂ ਨੂੰ ਕਾਹਤੋਂ ਨਹੀਂ ਫੋਨ ਕਰਵਾਇਆ ਉਹ ਤੋਂ ਬਾਈ ਤੋਂ ਜਿਹੜੇ ਘਰੇ ਪਏ ਸੀ ਤੁਸੀਂ ਇਹਨਾਂ ਦੇ ਘਰ ਦੇ ਬਾਹਰ? ਇਹ ਕੌਣ ਆ?
ਇਹ ਗੋਲੀਆਂ ਮੇਰੀ।
ਕੀ ਨਾਂ ਹੈ ਇਹ ਕੁੜੀ ਦਾ?
ਇਹ ਕੁੜੀ ਦੇ ਦਿੱਤਾ।
ਇਹਦਾ ਨਾਂ
ਇਹ ਦਿੱਤਾ।
ਕੀ ਨਾਂ ਇਹਦਾ ਹੈ?
ਮੇਰਾ ਨਾਮ ਭੁੱਲ ਗਿਆ।
ਨਾ ਭੁੱਲ, ਉਹ ਭੁੱਲ ਗਿਆ।
ਮੇਰਾ ਨਾਮ ਤਮੰਨਾ ਹੈ।
ਤਮੰਨਾ।
ਤਮੰਨਾ। ਇਹ ਆ ਮੁੰਡਾ ਖੜਾ, ਇਹ ਕੌਣ ਆ?
ਕਿਹੜਾ ਜੀ?
ਆ ਕੌਣ ਹੈ?
ਇਹ ਪੜਦਾ ਪਾ।
ਪੜਤ ਨਹੀਂ ਗਾ।
ਹਾਂ, ਸੁਲਤਾਨ ਦੇ।
ਸੁਲਤਾਨ।
ਸਾਰਿਆਂ ਨੇ ਨਾਂ ਭੁੱਲ ਗਏ। ਦੇਖੋ ਜੀ, ਅਧਰੰਗ ਹੋਣ ਨਾਲ ਇਹਨਾਂ ਦਾ ਬ੍ਰੇਨ ਵੀ ਨਾਲ ਡੈਮੇਜ ਹੋ ਗਿਆ। ਤੇ ਇਹ ਤੁਸੀਂ ਸੋਚੋ ਅਧਰੰਗ ਹੋਇਆ ਤੇ ਹਸਪੀਟਲ 'ਚ ਐਡਮਿਟ ਹੋਣਾ ਜਾਂ ਕੁਝ ਹੋਣਾ, ਕੁਝ ਵੀ ਨਹੀਂ ਹੋਇਆ, ਉਹਦੇ ਝੁੱਗੀ 'ਚ ਹੀ ਪਿਆ ਰਿਹਾ ਅੰਦਰ ਹੀ।
ਮੈਨੂੰ ਤਾਂ ਚੰਗੀ ਤਰ੍ਹਾਂ ਪਛਾਣ
ਉਹ ਤਾਂ ਭਲਾ ਹੋਵੇ ਉਹ ਬੰਦੇ ਦਾ ਜਿਹੜਾ ਇਹਨੂੰ ਰੋਟੀ ਰਾਟੀ ਦਿੰਦਾ ਰਿਹਾ, ਚਲੋ ਜਿਵੇਂ ਵੀ ਮਰਜ਼ੀ ਸੀ। ਉਹ ਵੀ ਮੈਨੂੰ ਲੱਗਦਾ ਮਿਊਜ਼ਿਕ ਦਾ ਹੀ ਸੀਗਾ।
ਤੈਨੇ ਦੀਦੀ ਨੂੰ ਨਹੀਂ ਫੋਨ ਕਰਾਇਆ ਸੀ?
ਹੈਂ?
ਦੀਦੀ ਨੂੰ ਨਹੀਂ ਫੋਨ ਕਰਾਇਆ ਸੀ?
ਦੀਦੀ ਨੂੰ ਫੋਨ ਕਰਾਇਆ ਤੈਨੇ।
ਕੋਲ ਤਾਂ ਕਰਾ, ਮੈਂ ਚੇਤਾ ਭੁੱਲ ਗਿਆ।
ਤੇ ਤੈਨੂੰ ਸਾਡਾ ਨੰਬਰ ਨਹੀਂ ਸੀ ਪਤਾ? ਸਾਨੂੰ ਇਹ ਕਹਿ ਨਹੀਂ ਸਕਦਾ ਸਾਡੀਆਂ ਉੱਥੇ ਕੁੜੀਆਂ ਵੀ ਹੈਗੀਆਂ ਉੱਥੇ ਦੱਸ ਦਿਆਂ।
ਤੂੰ ਮੇਰਾ ਤਾਂ ਦੱਸ ਦਿੰਦਾ, ਮੇਰੇ ਵਾਲੇ ਦੱਸ ਦਿੰਦਾ, ਮੈਂ ਤੈਨੂੰ ਆ ਕੇ ਲੈ ਜਾਣਾ ਸੀ।
ਉਹ
ਇੱਕੋ ਸੀ ਵੱਡੀ ਯਾਦ, ਵੱਡੀ ਸੀ ਯਾਦ, ਤੈਨੂੰ ਹੋਰ ਕੋਈ ਵੀ ਨਹੀਂ ਸੀ ਯਾਦ ਸੀ।
ਨਹੀਂ ਦੱਸਦਾ ਕੋਈ।
ਤੈਨੂੰ ਪਤਾ ਤਾਂ ਸੀ ਕਿ ਮੈਂ ਆਪੇ ਦਾ ਨੰਬਰ ਦਾ ਤੈਨੂੰ ਤਾਂ ਮੁੱਖ ਜ਼ਬਾਨੀ ਯਾਦ ਸੀ। ਤੂੰ ਇੱਕ ਵਾਰੀ ਮੈਨੂੰ ਫੋਨ ਤਾਂ ਕਰਦਾ।
ਜੋ ਬਾਬਾ ਜੀ ਕਾ ਬਣ।
ਅਸੀਂ ਸਵੇਰ ਦੀ ਆਈ ਨਹੀਂ ਤੇ ਸਾਨੂੰ ਜਦੋਂ ਵੀਡੀਓ ਆਈ ਨਾ ਤੇ ਉਦੋਂ ਅਸੀਂ ਫੋਨ ਕੀਤਾ।
ਹਾਂ।
ਕਿੱਦਣ ਪਤਾ ਲੱਗਿਆ ਤੁਸੀਂ ਕਿੱਦਣ ਦੇਖੀ ਵੀਡੀਓ?
ਜਿੱਦਣ ਤੁਹਾਡੀ ਪਤਾ ਨਹੀਂ ਕਦ ਦੀ ਵੀਡੀਓ ਆਈ ਦੀ ਨਹੀਂ, ਇਹ ਨਹੀਂ ਪਤਾ ਸਾਨੂੰ ਕਦ ਦੀ ਪਾਈ ਦੀ ਨਾ, ਪਰ ਇੱਥੋਂ ਮੈਨੂੰ ਪੰਜਾਬ ਚੋਂ ਭੇਜੀ ਸੀ ਜੋ
ਅਸੀਂ ਤੁਹਾਨੂੰ ਉਸ ਦਿਨ ਹੀ ਉਹ
ਹੂੰ ਤੁਹਾਨੂੰ ਕਿੰਨੇ ਕੁ ਦਿਨ ਪਹਿਲਾਂ ਪਤਾ ਲੱਗਿਆ?
ਮੇਰੀਆਂ ਵੱਡੀਆਂ ਮੇਰੀ ਮੇਰੀ
ਦਸ ਕੁ ਦਿਨ, ਪੰਦਰਾਂ ਦਿਨ, ਮਹੀਨਾ?
ਦਸ ਕੁ ਦਿਨ ਹੋਏ।
ਨਹੀਂ, ਜਿੱਦਣ ਤੁਹਾਡੀ ਪਤਾ ਨਹੀਂ ਹੋ ਗਿਆ, ਜਿੱਦਣ ਮੈਂ ਭਾਜੀ ਉਹਨਾਂ ਨੂੰ ਫੋਨ ਕੀਤਾ ਹੋਣਾ ਨਾ, ਰਾਤੀ ਗਿਆਰਾਂ ਵਜੇ ਕੀਤਾ ਸੀ ਫੋਨ, ਇਹਨਾਂ ਨੇ ਚੁੱਕਿਆ ਨਹੀਂ।
ਹੂੰ
ਫਿਰ ਮੈਂ ਸਵੇਰੇ ਕੀਤਾ, ਫਿਰ ਇਹਨਾਂ ਨੇ ਸਾਰਾ ਪ੍ਰੂਫ ਮੰਗਿਆ, ਪਾਪੇ ਦੀ ਫੋਟੋ ਮੰਗੀ, ਸਾਡੀਆਂ ਫੋਟੋ ਮੰਗੀ, ਫਿਰ ਮੈंने ਇਹਨਾਂ ਨੂੰ ਭੇਜਤੀ ਸੀ।
ਹੂੰ ਸਾਡੇ ਕੋਲ ਢਾਈ ਮਹੀਨੇ ਹੋਏ ਕਰੀਬ ਇਹਨਾਂ ਨੂੰ ਆਇਆਂ ਨੂੰ, ਦੋ ਢਾਈ ਮਹੀਨੇ।
ਹਾਂਜੀ, ਤੁਸੀਂ ਦੱਸਿਆ ਫੋਨ ਵੀਡੀਓ 'ਚ ਬੋਲ ਰਹੇ ਨੇ।
ਹਾਂ, ਤੇ ਇਹ ਭੈਣੇ ਮਤਲਬ ਤੁਹਾਡੇ ਕੋਲੇ ਘੱਟ ਜਾਂਦੇ ਸੀਗੇ ਫਿਰ?
ਨਹੀਂ, ਸਾਡੇ ਕੋਲ ਨਹੀਂ ਜ਼ਿਆਦਾ ਆਉਂਦੇ ਸੀ, ਘੱਟ ਹੀ ਵੱਧ ਆਉਂਦੇ। ਜਦ ਮੇਰੀ ਮੰਮੀ ਆਉਂਦੇ ਸੀ ਨਾ ਤਦ ਆਉਂਦੇ ਸੀ, ਤਦ ਘੱਟ ਹੀ ਆਉਂਦੇ। ਜਦ ਇਹਨਾਂ ਨੂੰ ਫੋਨ ਕਰਨਾ, ਪਾਪਾ ਸਾਡੇ ਕੋਲ ਆਇਆ। ਮੇਰੇ ਵੱਡੇ ਛੋਟੇ ਬੇਟੇ ਦਾ ਵਿਆਹ ਵੀ ਕੀਤਾ ਤਾਂ ਵੀ ਇਹਨਾਂ ਨੂੰ ਬੁਲਾਉਂਦੀ ਨਹੀਂ। ਪਾਪਾ ਮੈਂ ਕੁਛ ਟਾਈਮ ਠੀਕ ਸੀ, ਮੈਂ ਬੁਲਾਉਂਦੀ ਨਹੀਂ ਤਾਂ ਵੀ ਨਹੀਂ ਆਏ।
ਬਸ ਇਹਨਾਂ ਦੀ ਸ਼ਰਾਬ ਜ਼ਿਆਦਾ ਪੀਂਦੇ ਸੀ।
ਇਹਨਾਂ ਸ਼ਰਾਬ ਸ਼ਰੂਬ ਕਮ ਪੀਂਦੇ, ਸ਼ਰਾਬ ਜ਼ਿਆਦਾ ਨਹੀਂ, ਜਾਂ ਦੋ ਪੈਗ ਇਤਨੇ ਤੋਂ ਜ਼ਿਆਦਾ ਨਹੀਂ ਪੀਂਦੇ ਸੀ।
ਸ਼ਰਾਬ ਨਹੀਂ ਸੀ ਪੀਂਦੇ।
ਹੂੰ
ਬਾਕੀ ਕੁਛ ਨਹੀਂ, ਸਿਰਫ ਇੱਕ ਬੀੜੀ ਦਾ ਤੇ ਬਾਕੀ ਹੋਰ ਕਿਸੇ ਚੀਜ਼ ਦਾ ਨਸ਼ਾ ਨਹੀਂ ਸੀ ਇਹਨਾਂ ਨੂੰ।
ਮਿਊਜ਼ਿਕ ਦੇ ਵਿੱਚ ਹੀ ਸਾਰਾ ਦਿਨ ਕੰਮ, ਉਹ- ਉਹਨਾਂ ਕੰਮਾਂ 'ਚ ਤੁਰੇ ਫਿਰਦੇ ਸੀ।
ਹਾਂਜੀ ਹਾਂਜੀ ਹਾਂਜੀ।
ਸਾਨੂੰ ਤਾਂ ਤਿੰਨ ਸਾਲ ਹੋ ਗਏ ਤੇ ਇਹਨਾਂ ਕੋਲੋਂ। ਮੇਰੀ ਬੜੀ ਭੈਣ ਆ ਸਾਡੀ ਥੋੜੀ ਜਿਹੀ ਹੋ ਗਈ ਸੀ ਨਾ, ਇਸ ਲਈ ਵੱਡੇ ਉੱਥੇ ਰਹਿੰਦੇ ਸੀ ਤੇ ਇਹਨਾਂ ਨੂੰ।
ਅੱਛਾ, ਵੱਡੀ ਭੈਣ ਕੋਲ ਰਹਿੰਦੇ, ਬੇਟੀ ਕੋਲ ਰਹਿੰਦੇ ਸੀ ਆਪਣੇ ਕੋਲ।
ਹਾਂਜੀ, ਵੱਡੀ ਭੈਣ ਫੋਨ ਕਰਦੇ ਸਨ ਜੀ, ਉਹਨਾਂ ਕੋਲ ਇੱਕ ਸਾਲ ਹੋ ਗਿਆ ਇਹਨੂੰ ਗਿਆ ਨੂੰ।
ਹੂੰ, ਤੇ ਤਾਂ ਹੀ ਤੁਹਾਡੇ ਨਾਲ ਫਿਰ ਲਿੰਕ ਨਹੀਂ ਬਣਿਆ ਇਹਨਾਂ ਦਾ।
ਹਾਂ, ਮੈਂ ਜ਼ਿਆਦਾ ਸਾਨੂੰ ਨਹੀਂ ਕਰਦੇ ਸੀ, ਮੇਰੀ ਵੱਡੀ ਭੈਣ ਨੂੰ ਕਰਦੇ ਸੀ ਜ਼ਿਆਦਾ।
ਉਹਨਾਂ ਨੂੰ ਵੀ ਨਹੀਂ ਪਤਾ ਲੱਗਿਆ।
ਪਤਾ ਨਹੀਂ, ਉਹਨਾਂ ਦਾ ਨਹੀਂ ਪਤਾ ਸਾਨੂੰ।
ਪਤਾ ਨਹੀਂ ਉਹਨਾਂ ਦਾ, ਪਤਾ ਨਹੀਂ ਇਹਨਾਂ ਨੇ ਕਹਿੰਦੇ ਉਹਨਾਂ ਨੇ ਫੋਨ ਕੀਤਾ ਹੋਣਾ ਕਿ ਨਹੀਂ ਕੀਤਾ ਹੋਣਾ, ਇਹ ਨਹੀਂ ਪਤਾ ਸਾਨੂੰ।
ਹੂੰ। ਰਮੇਸ਼ ਜੀ, ਬੇਟੀਆਂ ਆਈਆਂ ਅੱਜ ਤੁਹਾਡੀਆਂ ਮਿਲਣ ਤੁਹਾਨੂੰ, ਕਿਵੇਂ ਲੱਗ ਰਿਹਾ?
ਹੂੰ। ਬਹੁਤ ਵਧੀਆ ਰਹੀ।
ਨਾਲ ਜਾਣਾ ਇਹਨਾਂ ਦੇ?
ਹਾਂਜੀ।
ਇਹਨਾਂ ਦੇ ਨਾਲ ਜਾਣਾ?
ਨਾਲ ਜਾਣਾ।
ਕਿੱਥੇ? ਕੁੜੀਆਂ ਦੇ ਘਰੇ ਰਹੋਗੇ ਜਾ ਕੇ ਹੁਣ?
ਕੁੜੀ ਘਰੇ ਨਾ।
ਲੈ ਯਾਰ ਬਾਪੂ, ਤੂੰ ਪਹਿਲਾਂ ਤਾਂ ਗਿਆ ਨਹੀਂ ਇਹਨਾਂ ਕੋਲੇ, ਕੁੜੀਆਂ ਕੋਲੇ।
ਪਹਿਲਾਂ ਲੜਾਈ ਹੁੰਦੀ ਰਹੀ ਹੈ ਪਹਿਲਾਂ।
ਹੈਂ, ਲੜਾਈ ਹੁੰਦੀ ਰਹੀ ਆ।
ਪਹਿਲਾਂ ਲੜਾਈ ਹੁੰਦੀ ਰਹੀ ਹੈ ਇਹਨਾਂ ਦੇ ਬੱਚੇ ਦੀ।
ਮਤਲਬ ਸਾਡੀਆਂ ਆਪਣੀ ਭੈਣਾਂ 'ਚ ਥੋੜੀ ਬਹਿਸ ਵਸਾਈ ਜਿੱਦ ਕਰਵਾ ਜਾਂਦੀ ਨਾ, ਉਹਦੇ ਕਰਕੇ ਆਂਦੇ ਨਹੀਂ ਸੀ ਇਹ।
ਹੂੰ।
ਲੜਾਈਆਂ ਹੁੰਦੀਆਂ ਰਹੀਆਂ।
ਤੇ ਇਹ ਅਸ਼ਵਨੀ ਜੀ ਨੂੰ ਮਿਲੋ, ਤਾਏ ਨੂੰ ਵੀ ਭਾਈ ਆ ਕੇ ਇੱਧਰ ਕੁੜੀਓ। ਨੇ ਅੰਨੇ ਨੇ ਜਮਨ ਦੀ ਨਾ।
ਜਾਣ ਵੀ ਕਹਿ ਤੂੰ ਨਾਲ ਨੂੰ ਦੇਖਣਾ ਹੈਗਾ।
ਠੀਕ ਹੈ ਚਾਚਾ ਜੀ, ਠੀਕ ਹੈ। ਹੈਂ,
ਇਹ ਰਮੇਸ਼ ਦੀਆਂ ਕੁੜੀਆਂ ਵਾ ਅਸ਼ਵਨੀ।
ਤਾਇਆ ਜੀ ਠੀਕ ਹੋ?
ਅਸੀਂ ਵੀ ਖੁਦ ਤੋਂ ਪਹਿਲੀ ਵਾਰ ਦੇਖਿਆ
ਇਹ ਤੁਹਾਡੇ ਵੱਡੇ ਆ ਕਿ ਛੋਟੇ ਆ?
ਅਸੀਂ ਪਹਿਲੀ ਵਾਰ ਦੇਖਿਆ ਅਸੀਂ ਇਹਨਾਂ ਨੂੰ ਵੀ।
ਅਸ਼ਵਨੀ ਜੀ, ਰਮੇਸ਼ ਤੁਹਾਡੇ ਤੋਂ ਵੱਡਾ ਵਾ?
ਮੈਂ ਛੋਟਾ ਮੈਂ।
ਛੋਟਾ ਤੁਹਾਡੇ ਤੋਂ? ਤਾਇਆ ਜੀ ਆ ਤੁਹਾਡੇ ਇਹ।
ਅਸੀਂ ਪਹਿਲੀ ਵਾਰ ਇਸ ਨੂੰ ਇਹਨਾਂ ਨੂੰ ਪਹਿਲੀ ਵਾਰ ਦੇਖਿਆ।
ਅੱਛਾ, ਤੁਸੀਂ ਕਦੇ ਮਿਲੇ ਨਹੀਂ ਜ਼ਿੰਦਗੀ 'ਚ?
ਜਾਨ ਵੀ ਵੀਡੀਓ ਕਾਲ ਤੇ ਦਿਖਾ ਦੇ।
ਨਹੀਂ ਜੀ, ਕਦੀ ਨਹੀਂ ਮਿਲੇ।
ਅਸ਼ਵਨੀ ਜੀ, ਇਹ ਬੱਚੇ ਆਏ ਨੇ ਮਿਲਣ ਰਮੇਸ਼ ਦੇ, ਦੋ ਕੁੜੀਆਂ ਆਈਆਂ ਵਾ, ਇੱਕ ਉਹਦਾ ਦੋਹਤਾ ਆਇਆ, ਇੱਕ ਉਹਦਾ ਪੋਤਾ ਆਇਆ ਮਿਲਣ।
ਹਾਂਜੀ।
ਹੂੰ,
ਵਧੀਆ।
ਤੁਹਾਡਾ ਵੀ ਆਊਗਾ ਨਾ?
ਮੈਂ ਕਰਦਾ।
ਹੈ, ਤੇਰਾ ਮੁੰਡਾ ਆਊਗਾ? ਆਉਣਗੇ ਹਨਾ? ਕੋਈ ਨਾ,
ਇਹਦੇ ਤੇ ਕਰ
ਇਹ ਤੇ ਕਰ ਰਹੇ ਆ ਵੀਡੀਓ ਕਾਲ ਕਰ ਲੈ।
ਉਹ ਵੀ ਆਉਣਗੇ। ਅਸ਼ਵਨੀ ਜੀ ਦੇ ਬੇਟਾ ਵੀ ਜੇ ਸਾਡੀ ਵੀਡੀਓ ਦੇਖਦਾ, ਭਾਈ ਤੂੰ ਵੀ ਮਿਲ ਕੇ ਜਾ ਆ ਕੇ ਹਨਾ,
ਉਹ ਨਹੀਂ ਸਿਗਨਲ ਨਹੀਂ।
ਤੇਰਾ ਬਾਪੂ ਆ। ਚਲੋ ਜ਼ਿੰਦਗੀ 'ਚ ਕਈ ਵਾਰੀ ਦੁੱਖ ਸੁੱਖ ਪਤਾ ਨਹੀਂ ਕਿਵੇਂ ਬਣਦੇ ਆ, ਕੀ ਹਾਲਾਤ ਬਣ ਜਾਂਦੇ ਆ।
ਮੈਂ ਕੁਦ ਮੁੰਡਾ ਆਇਆ।
ਹਾਂ।
ਹਾਂ,
ਹਾਂ, ਮੁੰਡਾ ਹਾਂ।
ਅੱਛਾ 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 ਅੱਛਾ।
ਸੌਰਵ ਦੇ ਵੀ ਹੋਇਆ ਦਾ।
ਦੋਨਾਂ ਦੇ ਮੁੰਡੇ ਆ, ਸੌਰਵ ਦਾ ਮੁੰਡਾ।
ਅਵੇ ਸੌਰਵ ਦਾ।
ਠੀਕ ਹੈ, ਠੀਕ ਹੈ।
ਕਿੱਡੇ ਕਿੱਡੇ ਜਵਾਕ ਹੋ ਗਏ ਰਮੇਸ਼ ਜੀ ਦੇ ਪੋਤੇ ਦੋਹਤੇ ਹਨਾ।
ਆਏ ਪਾਪਾ, ਤੇਰਾ ਦੋਤਾ ਨੇ
ਪਰ ਕਈ ਵਾਰੀ ਇਨਸਾਨ ਆਪਣੇ ਰਿਸ਼ਤਿਆਂ ਤੋਂ ਇੰਨਾ ਦੂਰ ਹੋ ਜਾਂਦਾ ਜਾਂ ਐਸੀ ਕੁਛ ਜ਼ਿੰਦਗੀ 'ਚ ਹਾਲਾਤ ਬਣਾ ਲੈਂਦਾ ਵੀ ਲਵਾਰਸਾਂ ਵਾਂਗ ਜ਼ਿੰਦਗੀ ਬਤੀਤ ਕਰ ਰਹੇ ਸੀ ਰਮੇਸ਼ ਜੀ ਉੱਥੇ ਪਏ।
ਮੈਕੂ ਦਾ ਮੁੰਡਾ ਦੇਖ ਕਿੰਨਾ ਪਿਆਰਾ। ਕਰਾਨੀ ਵੀਡੀਓ ਕਾਲ। ਆਹ ਮੈਕੂ ਨਾਲ ਗੱਲ।
ਤੇ ਨਹੀਂ ਤਾਂ ਪਿੱਛੇ ਪਰਿਵਾਰ, ਬੇਟੀਆਂ ਵੀ ਆ, ਤਿੰਨ ਬੇਟੀਆਂ ਵਾ, ਉਹਨਾਂ ਦੇ ਅੱਗੋਂ ਬੇਟੇ ਆ ਗਾਂ ਇਹਨਾਂ ਦੇ। ਤੁਹਾਡੇ ਬ੍ਰਦਰ ਵੀ ਹੈਗਾ ਜੀ ਕੋਈ?
ਹਾਂਜੀ, ਦੋ ਹੈ।
ਹਾਂਜੀ।
ਉਹ ਕਿੱਥੇ ਨੇ?
ਉਹ ਪੰਜਾਬ 'ਚ ਹੀ ਹੈ।
ਉਹ ਨਹੀਂ ਆਏ ਇੱਥੇ ਮਿਲਣ ਨੂੰ? ਦੱਸਿਆ ਸੀ ਤੁਸੀਂ ਅੱਜ ਨੂੰ?
ਹਾਂਜੀ, ਕੀ ਹਾਲ
ਪੁੱਠਾ ਕੈਮਰਾ ਖਾਣੂ ਕਰਨੇ ਪਈ।
ਤੇਰੇ ਪਾਪਾ ਕਿੱਥੇ ਨੇ ਕਾਕਾ? ਤੇਰੇ ਪਾਪਾ ਐਕਸਪਾਇਰ ਹੋ ਗਏ ਸੀ।
ਪਾਪਾ ਪਾਪਾ ਪਲਵੀ ਤੈਨੂੰ
इनकी मम्मी ना मम्मी ना पापा है।
ਇਹ ਵੀ ਇਹਨਾਂ ਦੇ ਪੋਤੇ ਆ ਜਾਣੀ ਕਿ।
ਆਵਾਜ਼ ਕਰ ਆਵਾਜ਼।
इस आवाज ही गौरव आवाज क्यों बंद है? देख, सौरभ है ना,
ਨਮਸਤੇ।
ਸੌਰਵ ਬਰਾੜ ਬਰਾੜ ਦੱਸ ਦੀ।
ਵਿਰਾਟ ਕੋਹਲੀ।
ਵਿਰਾਟ ਤੇਰਾ ਪੋਤਰਾ।
ਅੱਜ ਤਾਂ ਰਮੇਸ਼ ਜੀ ਨੂੰ ਸਾਰੇ ਮਿਲ ਜਾਣੇ ਆ।
ਹਾਂਜੀ, ਠੀਕ ਹੈ।
ਸੌਰਵ ਵੀ ਗਿਆ ਨਾ।
ਗੋਲੂ ਮੋਲੂ ਸੌ ਰੁਪਏ ਨਾ ਛੋਟਾ ਹੀ।
ਚਲੋ ਚਲੋ।
ਪਛਾਣ ਲਿਆ?
ਹਾਂਜੀ,
ਸ- ਸੌਰਵ, ਪਰੀ ਨਾਲ ਜਾਨਵੀ ਨਾਲ ਗੱਲ ਕਰਵਾ ਦੀ। ਉਹ ਸੌਰਵ, ਜਾਨਵੀ ਨਾਲ ਜਾਨਵੀ ਨਾਲ ਗੱਲ ਕਰਾਈ।
ਹੂੰ ਐਸੇ ਹੋ ਬੇਟੇ, ਠੀਕ ਹੈ।
ਅਜੇ ਤੇ ਫੋਨ ਹੀ ਨਹੀਂ ਚੁੱਕ ਰਿਹਾ।
ਪਰਿਵਾਰ ਮਿਲਦਾ, ਕਿੱਡਾ ਪਰਿਵਾਰ ਹੁੰਦਾ ਇੱਕ ਇਨਸਾਨ ਦਾ, ਕਿੰਨਾ ਕੁਨਬਾ ਹੁੰਦਾ ਵੱਡਾ। ਇਹਦੀ
ਇਹ ਕਿਤੇ ਨਾ ਬਿਜ਼ੀ ਹੋ
ਇਹ ਇਹ ਗੌਰਵ ਵਾਲੀ ਹੈ, ਗੌਰਵ ਦੀ।
ਰਮੇਸ਼ ਜੀ ਦੀ ਜ਼ਿੰਦਗੀ ਦੇ ਵਿੱਚ ਇਦਾਂ ਦੇ ਹਾਲਾਤ ਪਤਾ ਨਹੀਂ ਕਿਉਂ ਬਣ ਗਏ,
ਇਹ ਗੌਰਵ ਦੀ ਘਰ ਵਾਲੀ ਇਹਦੀ।
ਨਮਸਤੇ।
ਨਹੀਂ ਤਾਂ ਪਰਿਵਾਰ ਦੇਖੋ ਕਿੱਡਾ ਵੱਡਾ ਪਿੱਛੇ,
ਤੇ ਦੋ ਕਦੇ ਪਾਪਾ ਜੀ
ਪਾਪਿਆਂ ਨੂੰ ਤੇਰੇ
ਦੋ
ਕਦੇ ਆਏ ਨੇ।
ਕਿੱਥੇ ਆ?
ਤੇ ਦੋ ਧੀਆਂ, ਦੋ ਨੂੰਹਾਂ ਹਨਾ,
ਹੁਣ ਦਿਖਾ ਉਹਨਾਂ ਨੂੰ, ਗੱਲ ਕਰਾ,
ਕਰਾਈ, ਗੱਲ ਕਰਾਈ।
ਪੋਤੇ ਪੋਤੀਆਂ, ਪੋਤ ਨੂੰਹਾਂ,
ਗੱਲ ਕਰਾ ਪਾਪੇ ਨਾਲ।
ਇਹ ਸਭ ਕੁਝ ਹੋਣ ਦੇ ਬਾਵਜੂਦ ਵੀ ਕਿੱਦਾਂ ਰਮੇਸ਼ ਜੀ ਉੱਥੇ ਨਹਿਰ ਦੇ ਕੰਢੇ ਪਏ ਸੀ।
ਹੈਲੋ, ਕਿੱਦਾਂ? ਰਹੀ ਵਧੀਆ। ਹਾਂ, ਹੋਰ ਕੀ ਹਾਲ ਹੈ? ਠੀਕ ਹੈ ਬਸ।
ਬਸ ਰਿਸ਼ਤਿਆਂ ਦੀ ਤਾਣੀ ਬਾਣੀ ਕਈ ਵਾਰੀ ਇਸ ਤਰ੍ਹਾਂ ਉਲਝ ਜਾਂਦੀ ਆ।
ਦੋ ਤਾਂ ਪੁੱਛ।
ਚੱਲ ਬੰਦੇ।
ਤੂੰ ਚਰਨ ਕਿਉਂ ਕਹਿਣਾ ਇਹਨੂੰ?
ਹਾਂਜੀ, ਜਿੱਤੇ ਰਹੋ, ਜਿੱਤੇ ਰਹੋ।
ਜੀਤੇ ਰਹੋ ਗਏ ਭਾਈ, ਜਿਉਂਦੇ ਰਹੋ। ਹੂੰ
ਜਵਾਈ ਹੈ ਤੇਰੇ।
ਜਾਈਏ।
ਹਾਂ
ਹੋਰ ਕੀ ਹਾਲ ਹੈ? ਠੀਕ ਹੈ ਬਸ।
ਦੋਤ ਜਵਾਈ ਹੈ,
ਹਾਂਜੀ
ਹਾਂਜੀ।
ਦੋਤ ਜਵਾਈ ਹੈ ਯਾਨੀ ਕਿ।
ਹਾਂਜੀ
ਨਹੀਂ ਨਹੀਂ,
ਨਹੀਂ, ਇਹ ਮੇਰੇ ਹਸਬੈਂਡ ਹੈ।
ਅੱਛਾ, ਤੁਹਾਡੇ ਹਸਬੈਂਡ ਆ।
ਆ ਰਹੇ ਘਰ ਵਾਲੇ। ਮੈਂ ਨੂੰ ਕਰ ਖਾ ਜਿੱਤੇ ਤੂੰ ਗੌਰਵ ਕੋ ਤੂੰ ਕਰ ਖਾ
ਅਸ਼ਵਨੀ ਸ਼ਰਮਾ ਜੀ ਅੱਖਾਂ ਤੋਂ ਬਿਲਕੁਲ ਬਲਾਈਂਡ ਨੇ, ਇਹਨਾਂ ਨੂੰ ਦਿਖਾਈ ਨਹੀਂ ਦਿੰਦਾ।
ਤੈਨੂੰ ਹਰ ਮਹੀਨੇ ਮੈਂ ਮਿਲਦੀ ਆ ਤੂੰ ਠੀਕ ਵੀ ਹੋ ਜਾਏਂਗੇ ਨਾ।
ਅਸ਼ਵਨੀ ਜੀ ਦੇ ਮੰਦਰ,
ਤੇ ਤੈਨੂੰ ਪਤਾ
ਕਿ ਮੈਂ ਤੈਨੂੰ ਲੈ ਕੇ ਆਈ ਆ ਕੇ।
ਅਸ਼ਵਨੀ ਜੀ ਠੀਕ ਹੋ?
ਉੱਥੇ ਕਿਸੇ ਨੇ ਤੇਰੀ ਦੇਖਭਾਲ ਕਰਨੀ ਹੈ ਨਹੀਂ ਕਿ ਤੈਨੂੰ ਪਤਾ ਨਾ।
ਹਾਂਜੀ।
ਮਾਂ ਅਸੀਂ ਮੈਂ
ਮੰਦਰ ਦੇ ਵਿੱਚ ਪਏ ਸੀ ਜਦੋਂ ਇਹਨਾਂ ਨੂੰ ਲੈ ਕੇ ਆਏ ਸੀਗੇ।
ਆ ਦੇਖ ਤੇਰਾ ਮੈਕੂ ਦਾ ਮੈਕੂ ਦਾ ਡੁਗੜੂ ਦੇਖੀ।
ਕੀ ਮੇਰੇ ਮਨ ਦਾ ਦਵਾਈਆਂ ਕੀਤੀ ਨਾ।
ਇਹਨਾਂ ਦੇ ਵੀ
ਹਾਂ
ਜਿਹੜੇ
ਘਰੇ ਸੇ ਮੈਂ ਮੰਮੀ ਤੇਰੇ ਮੱਟੀ ਤੇ
ਅਸ਼ਵਨੀ ਜੀ ਦੇ ਵੀ ਜਿਹੜੇ ਬੱਚੇ ਨੇ ਉਹ ਵੀ ਅਲੱਗ ਰਹਿੰਦੇ ਸੀ ਇਹਨਾਂ ਤੋਂ ਹਨਾ। ਅਸ਼ਵਨੀ ਜੀ ਇਕੱਲੇ ਹੀ ਮੰਦਰ ਦੇ ਵਿੱਚ ਪਏ ਸੀ, ਪੰਡਤ ਜੀ ਸੀਗੇ। ਕਿੱਦਾਂ ਅਸ਼ਵਨੀ ਜੀ ਇੱਕ ਲਵਾਰਸਾਂ ਵਾਂਗ ਅੱਖਾਂ ਤੋਂ ਬਲਾਈਂਡ, ਉੱਥੇ ਹੀ ਟਾਇਲਟ ਬਾਥਰੂਮ ਹੋ ਰਿਹਾ, ਕਿੱਦਾਂ ਜ਼ਿੰਦਗੀ ਬਤੀਤ ਕਰਦੇ। ਕਿੱਥੇ ਉਹ ਮੰਦਿਰ ਦੇ ਵਿੱਚ ਕੋਈ ਟੱਲੀ ਵਜਾਉਂਦਾ ਸੀ ਆ ਕੇ, ਇੱਕ ਦਰਸ਼ਨ ਕਰਨ ਆਉਂਦਾ ਸੀ, ਕੋਈ ਆਸ਼ੀਰਵਾਦ ਲੈਣ ਆਉਂਦਾ ਸੀ, ਕੋਈ ਆਪਣਾ ਭਵਿੱਖ ਪੁੱਛਣ ਆਉਂਦਾ ਸੀ, ਕੋਈ ਆਪਣੇ ਜੀਵਨ ਦੇ ਵਿੱਚ ਆਈ ਹੋਈਆਂ ਸਮੱਸਿਆ ਨੂੰ ਦੂਰ ਕਰਾਉਣ ਵਾਸਤੇ ਉਪਾਅ ਪੁੱਛਣ ਆਉਂਦਾ ਸੀ ਅਸ਼ਵਨੀ ਜੀ ਤੋਂ। ਤੇ ਅੱਜ ਖੁਦ ਅਸ਼ਵਨੀ ਜੀ ਦੇ ਕੀ ਹਾਲਾਤ ਸੀਗੇ। ਇਹਨਾਂ ਦੇ ਵੀ ਬੱਚੇ ਆ, ਇਹਨਾਂ ਦੇ ਵੀ ਪੁੱਤ ਪੋਤਰੇ ਹੈਗੇ ਆ, ਉਹ ਵੀ ਸਾਡੀ ਜੇ ਵੀਡੀਓ ਦੇਖਦੇ ਆ ਤਾਂ ਮਿਲ ਕੇ ਜਾਣ ਭਾਈ। ਪਰ ਅੱਜ ਰਮੇਸ਼ ਜੀ ਦੇ ਪਰਿਵਾਰ ਦੇ ਮਿਲਣ ਦੀ ਖੁਸ਼ੀ ਬਹੁਤ ਆ ਸਾਨੂੰ ਵੀ ਚਲੋ ਕੋਈ ਮਿਲਣ ਤਾਂ ਆਇਆ ਉਹਨਾਂ ਨੂੰ ਹਨਾ। ਅੱਜ ਅੱਧੇ ਠੀਕ ਹੋ ਗਏ ਗੱਲਾਂ ਕਰਕੇ ਹੀ ਉਹ।
ਪਰ ਉਹ ਭੈਣਾਂ ਦੱਸਦੀਆਂ, ਬੇਟੀਆਂ ਮੈਂ ਇਹਨਾਂ ਦੀਆਂ, ਵੀ ਅਸੀਂ ਲਿਜਾ ਤਾਂ ਨਹੀਂ ਸਕਦੀਆਂ, ਅਸੀਂ ਸੰਭਾਲ ਨਹੀਂ ਸਕਦੇ, ਚਲੋ ਮਿਲਣ ਆ ਗਏ, ਇੰਨਾ ਹੀ ਸ਼ੁਕਰ ਹੈ ਇਹਨਾਂ ਦਾ।
ਮੇਰਾ ਠੀਕ ਹੋ ਗਿਆ ਨਾ, ਫਿਰ ਤੈਨੂੰ ਮੈਂ ਫੋਨ ਤੇ ਦੋ ਮਹੀਨੇ ਬਾਅਦ ਮੈਂ ਤੇਰੀ ਗੱਲ ਕਰਾਂਗੀ।
ਤੇ ਇਹੀ ਇੱਕ ਰਿਸ਼ਤਿਆਂ ਦੀ
ਮੇਰੇ ਘਰ ਦਾ ਕੰਮ ਲਾਇਆ ਨਾ, ਮੈਨੂੰ ਘਰ ਦਾ ਕੰਮ
ਖੂਬਸੂਰਤੀ ਆ ਵੀ ਜਦੋਂ
ਫਿਰ ਮੈਂ ਤੈਨੂੰ ਲੈ ਜਾਵਾਂਗੀ।
ਇਹ ਮਿਲਦੇ ਆ ਨਾ ਤਾਂ ਬੰਦਾ ਖਿੜ ਜਾਂਦਾ, ਤੇ ਜਦੋਂ ਇਹ ਟੁੱਟਦੇ ਆ ਨਾ ਤਾਂ ਏਦਾਂ ਅਸ਼ਵਨੀ ਜੀ ਵਾਂਗ, ਜਿਵੇਂ ਅਸ਼ਵਨੀ ਜੀ ਬੇਜਾਨ ਹੋਏ ਪਏ ਨੇ, ਏਦਾਂ ਹੋ ਜਾਂਦਾ ਇਨਸਾਨ। ਇਸ ਕਰਕੇ ਭੈਣੋ ਤੇ ਭਰਾਵੋ, ਇਹ ਰਿਸ਼ਤਿਆਂ ਦਾ ਫੁੱਲ ਖਿੜਿਆ ਹੀ ਸੋਹਣਾ ਲੱਗਦਾ, ਇਹ ਮੁਰਝਾਇਆ ਹੋਇਆ ਬੜਾ ਬਦਸੂਰਤ ਹੋ ਜਾਂਦਾ, ਬੜਾ ਦੁੱਖ ਦੇਣ ਵਾਲਾ ਹੋ ਜਾਂਦਾ। ਅੱਜ ਦੋਨੇ ਭਰਾਵਾਂ ਦੇ ਵਿੱਚੋਂ ਇੱਕ ਨੂੰ ਉਹਦਾ ਪਰਿਵਾਰ ਮਿਲਣ ਆਇਆ, ਦੂਜਾ ਉਹਨੂੰ ਜਾਣਦਾ ਵੀ ਨਹੀਂ। ਬੱਚੇ ਕਿੱਡੇ ਕਿੱਡੇ ਹੋ ਗਏ ਗਾ, ਉਹਨਾਂ ਦੇ ਵੀ ਪੋਤੇ ਹੋ ਗਏ, ਪੋਤੀਆਂ ਹੋ ਗਈਆਂ, ਪਰ ਉਹ ਆਪਸ ਵਿੱਚ ਕਦੇ ਮਿਲੇ ਨਹੀਂ ਗੇ, ਕਿਉਂਕਿ ਅਲੱਗ ਰਹਿੰਦੇ ਸੀ। ਬਾਪ ਇਹ ਹਿਮਾਚਲ ਰਹਿੰਦੇ ਆ, ਇਹ ਪੰਜਾਬ ਧਰਮਕੋਟ ਰਹਿੰਦੇ ਆ। ਪਰ ਅਸ਼ਵਨੀ ਜੀ ਦੇ ਬੇਟਾ ਹੈ ਜਿਹੜਾ, ਜਾਂ ਉਹਦਾ ਪਰਿਵਾਰ ਆ ਅਸ਼ਵਨੀ ਜੀ ਦਾ, ਜੇ ਉਹ ਕਿਤੇ ਤੁਹਾਡੀ ਸ਼ੇਅਰ ਕੀਤੀ ਇਸ ਵੀਡੀਓ ਨੂੰ ਦੇਖ ਕੇ ਇਹਨਾਂ ਨੂੰ ਮਿਲਣ ਆ ਜਾਵੇ, ਸ਼ਾਇਦ ਇਹਨਾਂ ਦੀਆਂ ਵੀ ਭਾਵਨਾਵਾਂ ਨੂੰ ਬੂਰ ਪਵੇ।
ਤੂੰ ਮਿਰਚਾਂ ਤੋੜਨੇ ਤੋਂ
ਇਹ ਵੀ ਬੇਜਾਨ ਹੋਏ ਬੈਠੇ ਆ ਜਿਹੜੇ, ਇਹਨਾਂ ਦੀ ਵੀ ਜ਼ਿੰਦਗੀ ਦੇ ਵਿੱਚ ਕੋਈ ਰੰਗ ਭਰਿਆ ਜਾਵੇ।
ਮਿਰਚਾਂ ਤੋੜਦਾ ਸੀ, ਤੂੰ ਮਿਰਚਾਂ ਤੋੜ ਤੋੜ ਕੇ ਤਾਂ ਹੀ ਬਿਮਾਰ ਉਹਨਾਂ ਨੇ ਤੈਨੂੰ ਕੀਤਾ ਨਾ ਬਿਮਾਰ।
ਬਹੁਤ ਬਹੁਤ ਧੰਨਵਾਦ ਜੀ।